ਮੈਂ ਅਵਤਾਰ ਸਿੰਘ ਸਹੋਤਾ, ਜਨਰਲ ਸਕੱਤਰ, ਸਿਆਸੀ ਵਿੰਗ, ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ। ਅੱਜ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਦੋਸਤੋ, ਤੁਸੀਂ ਵੇਖਿਆ ਹੋਣਾ ਕਿ ਇੱਕੀ ਦਸੰਬਰ ਨੂੰ ਭਾਰਤ ਸਰਕਾਰ ਨੇ Manrega scheme ਬੰਦ ਕਰਕੇ ਇੱਕ ਨਵਾਂ ਕਾਨੂੰਨ ਲਿਆਂਦਾ। ਦੇਖਣ ਵਾਲੀ ਗੱਲ ਇਹ ਹੈ ਕਿ ਇਹ ਕਾਨੂੰਨ ਉਹਨਾਂ ਕਿਰਤੀ ਮਜ਼ਦੂਰ ਕਿਸਾਨਾਂ ਤੇ ਲਾਗੂ ਹੁੰਦਾ ਹੈ ਜਿਨ੍ਹਾਂ ਕੋਲੇ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ। ਇਹ Manrega scheme Bharat ਦੇ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਉਹਨਾਂ ਕਿਰਤੀ ਕਰੋੜਾਂ ਲੋਕਾਂ ਵਾਸਤੇ ਲਿਆਂਦੀ ਸੀ ਜਿਨ੍ਹਾਂ ਦੇ ਕੋਲੇ ਕੰਮ ਕਰਨ ਦੀ ਕੋਈ ਜਾਂ ਆਪਣਾ ਜੂਨ ਗੁਜ਼ਾਰਾ ਕਰਨ ਦਾ ਕੋਈ ਮਸਲਾ ਨਹੀਂ ਸੀ ਹੈ। ਮਹਾਤਮਾ ਗਾਂਧੀ ਜੀ ਸਾਡੇ ਰਾਸ਼ਟਰਪਿਤਾ ਜੀ ਦੇ ਨਾਂ ਤੇ ਇਹ ਸਕੀਮ ਚਲਾਈ ਔਰ ਅੱਜ ਨਰਿੰਦਰ ਮੋਦੀ ਨੇ ਬੜੀ ਜਲਦਬਾਜ਼ੀ 'ਚ ਇੱਕੀ ਦਸੰਬਰ ਨੂੰ ਇੱਕ ਕਾਨੂੰਨ ਪਾਸ ਕੀਤਾ ਕਿ Manrega scheme ਬੰਦ, ਤੇ ਉਹਦੇ ਨਾਲ ਜਿੱਥੇ ਇਹਨਾਂ ਕਿਰਤੀ ਲੋਕਾਂ ਦਾ, ਮਜ਼ਦੂਰ ਲੋਕਾਂ ਦੇ ਚੁੱਲ੍ਹੇ ਠੰਡੇ ਕੀਤੇ, ਪੰਜਾਬ ਸਰਕਾਰ ਵੀ ਕੋਈ ਘੱਟ ਨਹੀਂ ਹੈ। ਪੰਜਾਬ ਸਰਕਾਰ ਨੇ ਤੀਹ ਦਸੰਬਰ ਨੂੰ ਇੱਕ ਵਿਸ਼ੇਸ਼ ਇਜਲਾਸ ਸੱਦਿਆ ਜਿਹਦੇ ਵਿੱਚ ਕਿ ਸੌਂਕਣਾਂ ਦੀ ਲੜਾਈ ਤੋਂ ਬਿਨਾਂ ਕੁਝ ਨਹੀਂ ਨਿਕਲਿਆ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆਪਣੇ ਵਿਰੋਧੀਆਂ ਦੀ ਗੱਲ ਹਜਮ ਨਹੀਂ ਕਰਦੇ। ਉਹਨਾਂ ਨੂੰ ਜਵਾਬ, ਉਹਨਾਂ ਦੇ ਕੁਐਸਚਨਾਂ ਦਾ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਵਿਧਾਨ ਸਭਾ ਚੋਂ ਬਾਹਰ ਕੱਢਣ ਤੱਕ ਧਮਕੀਆਂ ਦਿੱਤੀਆਂ ਗਈਆਂ। ਸੋ ਇਹ ਪੰਜਾਬ ਦੇ ਵਿਧਾਨ ਸਭਾ ਵਿੱਚ ਜੋ ਕਰੋੜਾਂ ਰੁਪਈਆ ਇਨਵੈਸਟ ਹੋਇਆ ਔਰ ਉਹਦੇ ਚੋਂ Manrega ਮਜ਼ਦੂਰਾਂ ਲਈ, ਸਾਡੇ ਕਿਰਤੀ ਲੋਕਾਂ ਲਈ ਕੱਖ ਨਹੀਂ ਨਿਕਲਿਆ। ਸੋ ਇਹ ਅਜਿਹੇ ਸੈਸ਼ਨ ਜਿਹੜੇ ਬੁਲਾਏ ਜਾਂਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਰੋੜਾਂ ਰੁਪਈਆ ਖਪਤ ਹੁੰਦਾ ਪੰਜਾਬ ਸਰਕਾਰ ਦਾ। ਅੱਜ ਭਾਵੇਂ ਕਿ ਨਰਿੰਦਰ ਮੋਦੀ ਨੇ, ਜੋ ਕਿ ਕ੍ਰਾਈਮ ਮਿਨਿਸਟਰ ਹੈ ਭਾਰਤ ਦਾ, ਉਹਨੇ ਮਜ਼ਦੂਰਾਂ ਦੇ ਚੁੱਲ੍ਹੇ ਠੰਡੇ ਕੀਤੇ ਹੈ, ਪੰਜਾਬ ਸਰਕਾਰ ਵੀ ਕੋਈ ਘੱਟ ਨਹੀਂ ਹੈ। ਜਿੱਥੇ ਨਰਿੰਦਰ ਮੋਦੀ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਹੈ, ਇਹ ਸਾਡਾ ਮੁੱਖ ਮੰਤਰੀ ਵੀ ਕਠਪੁਤਲੀ ਹੈ ਕੇਜਰੀਵਾਲ ਤੇ ਸਿਸੋਦੀਏ ਦਾ। ਇਹ ਵੀ ਉਹਨਾਂ ਦੇ ਕਹਿਣ ਤੇ ਬੋਲੀ ਬੋਲਦਾ ਹੈ। ਔਰ ਅੱਜ ਮਜ਼ਾਕ ਬਣਿਆ ਹੋਇਆ ਕਿ ਕਮੇਡੀ ਸਟੇਜ ਬਣੀ ਹੋਈ ਹੈ ਸਾਡੀ ਭਾਰਤ ਸਰਕਾਰ ਦੀ ਵੀ ਤੇ ਪੰਜਾਬ ਸਰਕਾਰ ਦੀ ਤਾਂ ਹੈਗੀ ਹੈ, ਕਿਉਂਕਿ ਜੇ ਤੁਸੀਂ ਭਗਵੰਤ ਮਾਨ ਦੀਆਂ ਪੁਰਾਣੀਆਂ ਕੈਸਟਾਂ, ਰੀਲਾਂ ਕੱਢੋ ਤਾਂ ਉਹਦੇ ਵਿੱਚ ਇਹ ਅਜਿਹਾ ਹੀ ਕਰਦਾ ਰਿਹਾ, ਇਹੀ ਕਮੇਡੀ ਕਰਦਾ ਰਿਹਾ, ਲੋਕਾਂ ਨੂੰ ਚੁਟਕਲੇ ਸੁਣਾਉਣੇ, ਗੱਲਾਂ ਬਾਤਾਂ ਝੂਠੀਆਂ ਮੂਠੀਆਂ ਸੁਣਾਉਣੀਆਂ ਤੇ ਲੋਕਾਂ ਨੂੰ ਖੁਸ਼ ਕਰਨਾ। ਸੋ ਅੱਜ ਵੀ ਸਾਡੇ ਪੰਜਾਬ ਵਾਸੀਆਂ ਦੇ, ਜਿਨ੍ਹਾਂ ਨੇ ਆਸਾਂ ਉਮੀਦਾਂ ਨਾਲ ਇਹ ਸਰਕਾਰ ਬਣਾਈ ਸੀ, ਉਹਨਾਂ ਦੇ ਪੱਲੇ ਉਹ ਕਮੇਡੀ ਸਟੇਜ ਹੀ ਰਹਿ ਗਈ ਹੈ। ਇਹਦੇ ਨਾਲ ਹੋਇਆ ਕੀ ਹੈ ਕਿ ਸਾਡਾ ਪੰਜਾਬ ਪਿਛਲੇ ਪੈਂਤੀ ਚਾਲੀ ਸਾਲ ਬੈਕ ਫੁੱਟ ਤੇ ਚਲਾ ਗਿਆ। ਖਜ਼ਾਨਾ ਸਾਡਾ ਲੁੱਟਿਆ ਗਿਆ, ਸਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨਰੇਗਾ ਮਜ਼ਦੂਰੀ ਦਾ ਕੰਮ ਕਰਦੇ, ਜਿਨ੍ਹਾਂ ਨੂੰ ਨੌਕਰੀਆਂ ਦੀ ਲੋੜ ਹੈ। ਸੋ ਮੈਂ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਅਪੀਲ ਕਰਦਾ ਕਿ ਇਹ ਸਰਕਾਰ ਨੂੰ ਚੱਲਦਾ ਕਰਨ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਤੁਸੀਂ ਆਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ 'ਚ ਵੋਟਾਂ ਪਾਉਣ ਨਹੀਂ ਗਏ, ਮੈਂ ਚਾਹਣਾ ਕਿ ਵੋਟਾਂ ਪਾਉਣੀਆਂ ਚਾਹੀਦੀਆਂ, ਇਹਨਾਂ ਦੇ ਵਿਰੋਧ 'ਚ ਪਾਓ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਸਾਡੇ ਵਿਰੋਧੀ ਹੈ। ਇਹ ਜਿੰਨੀਆਂ ਵੀ ਇਹ ਸੀਟਾਂ ਜਿੱਤੀਆਂ ਵਿਖਾਉਂਦੇ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ 'ਚ, ਉਹ ਇਹਨਾਂ ਨੇ ਧੱਕੇਸ਼ਾਹੀ ਨਾਲ ਜਿੱਤੀਆਂ, ਵੋਟ ਵੋਟਾਂ ਨਾਲ ਨਹੀਂ ਜਿੱਤੀਆਂ। ਸੋ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਨੂੰ ਚੱਲਦਾ ਕਰਨ ਵਾਸਤੇ ਪੰਜਾਬ ਵਾਸੀਓ ਇਹ ਆਵਾਜ਼ ਘਰ ਘਰ ਪਹੁੰਚਾਓ, ਕਿਉਂਕਿ ਪੰਜਾਬ ਦੀ ਜ਼ਿਆਦਾ ਆਬਾਦੀ ਕਿਰਤੀ ਲੋਕਾਂ ਦੀ ਹੈ। ਕਿਰਤੀ ਵੀ ਉਹ ਲੋਕ ਜਿਨ੍ਹਾਂ ਦੇ ਰਹਿਣ ਨੂੰ ਛੱਤ ਨਹੀਂ ਹੈ, ਜਿਨ੍ਹਾਂ ਕੋਲੇ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈ, ਪਸ਼ੂ ਰੱਖਣ ਨੂੰ ਜਗ੍ਹਾ ਨਹੀਂ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅੰਤ ਦੇ ਵਿੱਚ ਦੁਬਾਰਾ ਫਿਰ ਨਵੇਂ ਸਾਲ ਦੀ ਵਧਾਈ ਦਿੰਦਾ, ਲੋਹੜੀ ਮਾਘੀ ਦੀ ਵਧਾਈ ਦਿੰਦਾ। ਸੋ ਤੁਸੀਂ ਤੰਦਰੁਸਤ ਰਹੋ। ਇਹਨਾਂ ਠੱਗੀ ਠੋਰੇ ਵਾਲੇ ਲੋਕਾਂ ਤੋਂ ਛੁਟਕਾਰਾ ਪਾਉਣ ਲਈ ਡਾਕਟਰ ਅੰਬੇਦਕਰ ਸਾਹਿਬ ਨੇ ਤੁਹਾਨੂੰ ਇੱਕੋ ਇੱਕ ਇਲਾਜ ਦਿੱਤਾ, ਵੋਟ ਬੈਂਕ। ਵੋਟ ਜ਼ਰੂਰ ਪਾਉਣ ਜਾਇਆ ਕਰੋ ਤਾਂ ਕਿ ਇਹ ਜਿਹੜੀਆਂ ਭ੍ਰਿਸ਼ਟ ਸਰਕਾਰਾਂ ਇਹਨਾਂ ਨੂੰ ਪਤਾ ਲੱਗ ਜੇ ਕਿ ਸਾਡਾ ਵਿਰੋਧ ਕਰਨ ਲਈ ਲੋਕ ਉੱਠ ਖੜੇ ਆ।